ਹੋਰ ਵੀ ਬਹੁਤ ਵੱਡੇ ਲੈਵਲ ਤੇ ਲੱਗਿਆ। ਫਿਰ ਇਸ ਦੇ ਲਈ ਵਿਚਾਰ ਹੋਇਆ ਕਿ ਇਹ ਸਤਾਨਵੇਂ ਸਬ ਡਿਵੀਜ਼ਨਾਂ ਦੇ ਵਿੱਚ ਕੌਣ-ਕੌਣ ਦੇਣਗੇ, ਤਾਂ ਉਸ ਦੇ ਲਈ ਸੰਯੋਜਕਾਂ ਦੀ ਨਿਯੁਕਤੀ ਹੋਈ। ਹਰ ਸਬ ਡਿਵੀਜ਼ਨ ਦੇ ਲਈ ਇੱਕ ਸੰਯੋਜਕ ਨਿਯੁਕਤ ਹੋਏ ਨੇ। ਜ਼ਿਲ੍ਹਾ ਕਨਵੀਨਰ ਨੇ, ਜਿਸ ਤਰ੍ਹਾਂ ਸਾਡੇ ਨਾਲ ਬੈਠੇ ਨੇ ਪ੍ਰੀਤਮਨ ਜੀ ਸ਼ਰਮਾ ਜੀ, ਇਹ ਸੰਗਰੂਰ ਜ਼ਿਲ੍ਹਾ ਦੇ ਕੋਆਰਡੀਨੇਟਰ ਨੇ। ਸਾਡੇ ਨਾਲ ਬੈਠੇ ਨੇ ਅ, ਅਜੇ ਸ਼ਰਮਾ ਜੀ, ਇਹ ਸਾਡੇ ਪਟਿਆਲਾ ਸਿਟੀ ਦੇ ਸਬ ਡਿਵੀਜ਼ਨ ਦੇ ਕਨਵੀਨਰ ਨੇ। ਇਹ ਜਿਹੜੀ ਸਾਰੀ ਮੁਹਿੰਮ ਹੈ, ਇਹ ਸੰਤਾਂ ਦੇ ਨੇਤਰਤਵ 'ਚ ਚੱਲਣ ਵਾਲੀ ਹੈ। ਮਹਾਮੰਡਲੇਸ਼ਵਰ ਸਵਾਮੀ ਰਾਮੇਸ਼ਵਰ ਦਾਸ ਤਿਆਗੀ ਜੀ ਮਹਾਰਾਜ, ਉਹਨਾਂ ਦੇ ਨੇਤਰਤਵ ਦੇ ਵਿੱਚ ਇਹ ਸਾਰੀ ਜਗ੍ਹਾ ਦੇ ਉੱਤੇ ਪੰਜਾਬ ਦੇ ਵਿੱਚ ਮੰਗ ਪੱਤਰ ਦਿੱਤੇ ਜਾ ਰਹੇ। ਇਸ ਮੁਹਿੰਮ ਦੀ, ਪੂਰੀ ਪੰਜਾਬ ਦੀ ਜਿਹੜੀ ਮੁਹਿੰਮ ਹੈ, ਉਹ ਮ- ਸਵਾਮੀ ਜੀ ਦੇ ਨੇਤਰਤਵ 'ਚ ਚੱਲੇਗੀ। ਹਰ ਸਥਾਨ ਦੇ ਉੱਤੇ ਇੱਕ ਸੰਤ ਲੋਕਲ ਲੈਵਲ ਦੇ ਉੱਤੇ ਉਹ ਨਾਲ ਰਹਿਣਗੇ ਤੇ ਸੰਯੋਜਕਾਂ ਦੇ ਨਾਮ ਘੋਸ਼ਿਤ ਹੋ ਗਏ ਨੇ। ਇਹਦੇ ਵਿੱਚ ਅਸੀਂ ਇਹ ਸਾਰੇ ਨਾਮ ਅੱਜ ਅ, ਸੰਯੋਜਕਾਂ ਦੇ ਪਾਤੇ ਨੇ ਲਿਸਟ ਦੇ ਵਿੱਚ। ਤੇ ਜਿਹੜਾ ਮੰਗ ਪੱਤਰ ਦੇਣ ਦਾ ਇੱਕ ਮਹੂਰਤ ਹੈ, ਉਹ ਵੀ ਮਹੂਰਤ ਦਾ ਸਮਾਂ ਇਹਦੇ ਵਿੱਚ ਕਰ ਲਿਆ ਗਿਆ। ਮੰਗ ਪੱਤਰ ਦੇਣ ਦਾ ਜਿਹੜਾ ਮਹੂਰਤ ਹੈ, ਉਹ ਤੇਰਾਂ ਜੂਨ ਸ਼ੁੱਕਰਵਾਰ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਚੌਵੀ ਵਜੇ, ਦਸ ਵੱਜ ਕੇ ਦੋ ਮਿੰਟ ਤੋਂ ਲੈ ਕੇ ਦਸ ਵੱਜ ਕੇ ਚੌਵੀ ਮਿੰਟ ਤੱਕ ਦਾ ਸਮਾਂ ਰਹੇਗਾ। ਸਾਰੇ ਸਾਥੀ ਸਾਡੇ ਸਾਢੇ ਨੌ ਵਜੇ ਆਪਣੀ ਆਪਣੀ ਸਬ ਡਿਵੀਜ਼ਨ ਦੇ ਐਸਡੀਐਮ ਆਫਿਸ 'ਚ ਇਕੱਠੇ ਹੋਣਗੇ। ਉੱਥੋਂ ਇਕੱਠੇ ਹੋ ਕੇ ਦਸ ਵਜੇ ਜਿਹੜਾ ਮਹੂਰਤ ਹੈ, ਦਸ ਸਵਾ ਦਸ ਵਜੇ ਦਾ, ਇਸ ਮਹੂਰਤ ਦੇ ਵਿੱਚ ਜਾ ਕੇ ਐਸਡੀਐਮ ਨੂੰ ਜਾਂ ਜਿਹੜੇ ਵੀ ਐਸਡੀਐਮ ਆਫਿਸ 'ਚ ਐਸਡੀਐਮ ਨਹੀਂ ਵੀ ਮੌਜੂਦ ਹੋਣਗੇ, ਤਾਂ ਜਿਹੜੇ ਉੱਥੇ ਮੌਜੂਦ ਅਧਿਕਾਰੀ ਹੋਣਗੇ, ਉਹਨਾਂ ਨੂੰ ਐਸਡੀਐਮ ਦੇ ਨਾਮ ਅ, ਮੰਗ ਪੱਤਰ ਦੇਣਗੇ ਐਸਡੀਐਮ ਆਫਿਸ ਦੇ ਵਿੱਚ। ਤੇ ਉਹ ਮ, ਮੰਗ ਪੱਤਰ ਦੇਣ ਤੋਂ ਬਾਅਦ ਇਹ ਪੂਰੇ ਪੰਜਾਬ ਦੇ ਵਿੱਚ ਇੱਕੋ ਹੀ ਟਾਈਮ ਦੇ ਉੱਤੇ, ਇੱਕੋ ਦਿਨ, ਇੱਕੋ ਸਮੇਂ ਦੇ ਉੱਤੇ ਇਹ ਮੰਗ ਪੱਤਰ ਦਿੱਤੇ ਜਾਣੇ ਨੇ। ਪੰਜਾਬ ਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਜਿਹੜੀ ਇਹ ਮੰਗ ਹੈ, ਕਿਸੇ ਇੱਕ ਏਰੀਏ ਦੀ ਮੰਗ ਨਹੀਂ ਹੈ, ਇਹ ਪੂਰੇ ਪੰਜਾਬ ਦੇ ਹਿੰਦੂਆਂ ਦੀ ਮੰਗ ਹੈ। ਜਿਹੜੀ ਵੀ ਪੋਲੀਟੀਕਲ ਪਾਰਟੀ ਹਿੰਦੂਆਂ ਨੂੰ ਇਗਨੋਰ ਕਰਦੀ ਆ, ਤਾਂ ਦੋ ਹਜ਼ਾਰ ਸਤਾਈ ਦੇ ਵੀ ਅੱਗੇ ਚੁਣਾਵ ਆ ਰਹੇ ਨੇ, ਲੁਧਿਆਣਾ ਦੀ ਬਾਈ ਇਲੈਕਸ਼ਨ ਵੀ ਚੱਲ ਰਹੀ ਹੈ, ਤਾਂ ਜਿਹੜੀਆਂ ਵੀ ਪਾਰਟੀਆਂ, ਕੋਈ ਵੀ ਪਾਰਟੀ ਪੰਜਾਬ ਦੇ ਵਿੱਚ ਹਿੰਦੂਆਂ ਨੂੰ ਇਗਨੋਰ ਕਰਕੇ, ਪੰਜਾਬ ਦੇ ਹਿੰਦੂਆਂ ਨੂੰ, ਪੰਜਾਬੀ ਹਿੰਦੂਆਂ ਨੂੰ ਨਜ਼ਰਅੰਦਾਜ਼ ਕਰਕੇ ਕੋਈ ਵੀ ਪੋਲੀਟੀਕਲ ਪਾਰਟੀ ਪੰਜਾਬ ਦੀ ਸੱਤਾ ਦੇ ਵਿੱਚ ਨਹੀਂ ਆ ਸਕਦੀ। ਜਿਹੜੀਆਂ ਪਹਿਲਾਂ ਵੀ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਦਿੱਤੀਆਂ, ਤਾਂ ਉਹ ਵੀ ਪੰਜਾਬ ਦੇ ਹਿੰਦੂਆਂ ਦਾ ਬਹੁਤ ਵੱਡਾ ਇਸ ਦੇ ਵਿੱਚ ਯੋਗਦਾਨ ਹੈ। ਤਾਂ ਪੰਜਾਬ ਨੂੰ ਪੰਜਾਬੀਆਂ ਦੇ ਤੌਰ ਤੇ ਜਾਣਿਆ ਜਾਣਾ ਚਾਹੀਦਾ, ਨਾ ਕਿ ਪੰਜਾਬ ਨੂੰ ਅਲੱਗ-ਅਲੱਗ ਧਰਮਾਂ ਦੇ ਤੌਰ ਤੇ ਜਾਣਿਆ ਜਾਣਾ ਚਾਹੀਦਾ।
ਬਾਬਰ ਧਰਮ ਮੰਦਰ ਦੀ ਅਸੀਂ ਗੱਲ ਕੀਤੀ ਹੈ, ਰੋਹੜੀਕੋਟ ਇਲਾਕੇ ਵਿੱਚ ਮੌਜੂਦ ਹੈ। ਸਰੋਵਰ ਨੂੰ ਲੈ ਕੇ ਵੀ ਲਗਾਤਾਰ ਡਿਪਟੀ ਕਮਿਸ਼ਨਰ ਵੱਲੋਂ ਉੱਥੇ ਗੇੜਾ ਮਾਰਿਆ ਗਿਆ ਵੀ ਅਸੀਂ ਇਸ ਦੇ ਵਿਕਾਸ ਨੂੰ ਲੈ ਕੇ, ਸਾਫ਼ ਸਫਾਈ ਨੂੰ ਲੈ ਕੇ ਕਦਮ ਚੁੱਕਾਂਗੇ। ਮੌਜੂਦਾ ਐਮਐਲਏ ਨਾਲ ਕੋਈ ਗੱਲਬਾਤ ਹੋਈ ਹੈ ਕਿ ਡਿਪਟੀ ਕਮਿਸ਼ਨਰ ਨੇ ਗੇੜਾ ਮਾਰਿਆ ਪਰ ਉਸ ਦਾ ਅੱਗੇ ਕੋਈ ਗੱਲਬਾਤ ਨਹੀਂ ਚੱਲੀ ਦੁਬਾਰਾ?
ਦੇਖੋ ਸਰ, ਇਹ ਜਿਹੜਾ ਕੰਮ ਹੈਗਾ, ਇਹ ਕੰਮ ਹੈਗਾ ਬਿਊਰੋਕ੍ਰੇਸੀ ਦਾ। ਦੇਖੋ, ਸਾਡੇ ਤਿੰਨ ਸਿਸਟਮ ਹੁੰਦੇ ਨੇ ਇਸ ਦੇਸ਼ ਦੇ। ਜਿਹੜਾ ਜਿਹੜਾ ਸਾਡਾ ਦੇਸ਼ ਦਾ ਸਿਸਟਮ ਹੈ, ਉਹ ਤਿੰਨ ਤਰੀਕੇ ਦੇ ਨਾਲ ਕੰਮ ਕਰਦਾ। ਇੱਕ ਸਾਡਾ ਜਿਹੜਾ ਸਿਸਟਮ ਹੁੰਦਾ, ਇੱਕ ਹੁੰਦੀ ਹੈ ਲਾ ਮੇਕਿੰਗ ਬੋਡੀ। ਜਿਹੜੀ ਸਾਡੀ ਸਟੇਟ 'ਚ ਲਾ ਮੇਕਿੰਗ ਬੋਡੀ ਆ, ਉਹ ਸਾਡੀ ਅਸੈਂਬਲੀ ਆ। ਉਹਦਾ ਕੰਮ ਹੈ ਕਾਨੂੰਨ ਬਣਾਉਣਾ। ਉਸ ਬਣੇ ਹੋਏ ਕਾਨੂੰਨ ਦੀ ਇੰਪਲੀਮੈਂਟੇਸ਼ਨ ਜਾਂ ਐਗਜ਼ੀਕਿਊਸ਼ਨ ਜਿਹੜੀ ਹੈ, ਉਹ ਬਿਊਰੋਕ੍ਰੇਸੀ ਦਾ ਕੰਮ ਹੈ। ਅਗਰ ਬਿਊਰੋਕ੍ਰੇਸੀ ਨਹੀਂ ਕਰਦੀ ਤਾਂ ਫਿਰ ਕੋਰਟ ਦਾ ਕੰਮ ਹੈ, ਕੋਰਟ ਉਸ ਦੇ ਉੱਤੇ ਚੈੱਕ ਕਰਦੀ ਹੈ। ਤਾਂ ਇਹ ਜਿਹੜੀ ਡਿਊਟੀ ਹੈ, ਐਮਐਲਏ ਦੀ ਡਿਊਟੀ ਨਹੀਂ ਹੈ ਉੱਥੇ ਕਬਜ਼ੇ ਹਟਾਉਣਾ ਜਾਂ ਕਬਜ਼ਾ ਕਰਵਾਉਣਾ। ਇਹ ਜਿਹੜਾ ਕੰਮ ਹੈ, ਉਸ ਕਬਜ਼ੇ ਨੂੰ ਰੋਕਣਾ, ਕਬਜ਼ੇ ਦੇ ਉੱਤੇ ਧਿਆਨ ਰੱਖਣਾ, ਅਗਰ ਕਿਤੇ ਲਾ ਦੀ ਵਾਇਲੇਸ਼ਨ ਹੋ ਰਹੀ ਹੈ ਤਾਂ ਉਹਨਾਂ ਦੇ ਉੱਤੇ ਐਫ ਆਈ ਆਰ ਲੌਜ ਕਰਨਾ ਜਾਂ ਲੌਜ ਕਰਵਾਉਣਾ, ਇਹ ਬਿਊਰੋਕ੍ਰੇਸੀ ਦਾ ਕੰਮ ਹੈ। ਸਿੱਧਾ ਸਿੱਧਾ ਡੀ ਸੀ ਧਰਮਾਰਥ ਜਿਹੜਾ ਬੋਰਡ ਹੈ, ਧਰਮਾਰਥ ਬੋਰਡ ਦੇ ਜ਼ਿਲ੍ਹੇ 'ਚ ਜਿਹੜੇ ਮੁਖੀ ਨੇ, ਉਹ ਡਿਪਟੀ ਕਮਿਸ਼ਨਰ ਨੇ। ਤੇ ਜਿਹੜੇ ਧਰਮ ਸਥਾਨਾਂ ਦੇ ਵਿੱਚ ਦੀ ਜਿਹੜੀ ਸੁਰੱਖਿਆ ਹੈ, ਉਸ ਦੀ ਜ਼ਿੰਮੇਵਾਰੀ ਸਿੱਧਾ ਸਿੱਧਾ ਡਿਪਟੀ ਕਮਿਸ਼ਨਰ ਪਟਿਆਲਾ ਦੀ ਹੈ।
ਉਹੀ ਗੱਲ ਕਹਿ ਰਿਹਾ ਵੀ ਆਲਰੇਡੀ ਪਹਿਲਾਂ ਉਹ ਗੇੜਾ ਮਾਰ ਚੁੱਕੇ ਨੇ, ਵਾਅਦੇ ਵੀ ਕਰ ਚੁੱਕੇ ਆ, ਆਸ਼ਵਾਸਨ ਨੋਟਿਸ ਤੱਕ ਲੱਗ ਚੁੱਕੇ ਜਿਨ੍ਹਾਂ ਨੇ ਕਬਜ਼ਾ ਕੀਤਾ ਹੋਇਆ, ਪਰ ਅੱਗੇ ਗਰਾਊਂਡ ਲੈਵਲ ਤੇ ਕਾਰਵਾਈ ਨਹੀਂ ਦਿਖਦੀ, ਕਾਰਨ?
ਗਰਾਊਂਡ ਅਸੀਂ ਆਪਾਂ ਇਸੇ ਕਰਕੇ ਤਾਂ ਕਰ ਰਹੇ ਹਾਂ ਕਿ ਅਸੀਂ ਕਹਿ ਰਹੇ ਹਾਂ ਕਿ ਸਾਡੇ ਧਰਮ ਸਥਾਨ ਸੁਰੱਖਿਅਤ ਨਹੀਂ ਹੈਗੇ। ਸਾਨੂੰ ਅੱਜ ਸਾਨੂੰ ਹਿੰਦੂ ਮੰਦਰ ਐਕਟ ਦੀ ਜ਼ਰੂਰਤ ਕਿਉਂ ਪਈ ਹਿੰਦੂ ਸਮਾਜ ਨੂੰ? ਕਿਉਂਕਿ ਜੇ ਹਿੰਦੂ ਧਰਮ ਸਥਾਨਾਂ ਦਾ ਸੰਰਕਸ਼ਣ ਸਹੀ ਤਰੀਕੇ ਦੇ ਨਾਲ ਹੋ ਰਿਹਾ ਹੁੰਦਾ, ਸਾਡੇ ਮੰਦਰਾਂ ਦੇ ਅੰਦਰ, ਅੱਜ ਸ਼੍ਰੀ ਕਾਲੀ ਮਾਤਾ ਮੰਦਿਰ ਦੀ ਗੱਲ ਕਰਦੇ ਹਾਂ ਆਪਾਂ, ਸ਼੍ਰੀ ਕਾਲੀ ਮਾਤਾ ਮੰਦਿਰ ਦੇ ਵਿੱਚ ਵੀ ਅੱਜ ਤੁਸੀਂ ਲਗਾ ਲਓ ਤਾਂ ਕਦੀ ਚੜ੍ਹਾਵੇ ਦੀ ਬੰਦਰ ਬਾਂਟ ਹੁੰਦੀ ਆ, ਕਦੀ ਪੁਜਾਰੀਆਂ ਦੇ ਨਾਲ ਜਿਹੜੀ ਹੈਗੀ ਆ ਉਹਨਾਂ ਦਾ ਉਹਨਾਂ ਦੀਆਂ ਸਮੱਸਿਆਵਾਂ ਨੇ, ਕਦੀ ਜਿਹੜੇ ਸਾਡੇ ਸ਼ਰਧਾਲੂ ਆ ਉਹਨਾਂ ਨੂੰ ਲੁੱਟਿਆ ਖਸੁੱਟਿਆ ਜਾਂਦਾ। ਤਾਂ ਤੁਸੀਂ ਇਹ ਲਗਾ ਕੇ ਚੱਲੋ, ਅੱਜ ਵੀ ਅਗਰ ਜਦ ਅਸੀਂ ਧਾਰਮਿਕਤਾ ਦੀ ਗੱਲ ਕਰੀਏ, ਸ਼੍ਰੀ ਕਾਲੀ ਮਾਤਾ ਦੇ ਚਰਨਾਂ ਦੇ ਵਿੱਚ ਜੇ ਆਪਾਂ ਮੰਦਿਰ 'ਚ ਮੁੱਖ ਦਰਬਾਰ 'ਚ ਜਾਂਦੇ ਹਾਂ ਤਾਂ ਮਾਤਾ ਦੇ ਚਰਨਾਂ ਦੇ ਵਿੱਚ ਭਗਵਾਨ ਭੋਲੇਨਾਥ ਵਿਰਾਜਮਾਨ ਨੇ। ਤੁਹਾਨੇ ਕਿਸੇ ਨੇ ਦਰਸ਼ਨ ਕੀਤੇ ਨੇ ਭਗਵਾਨ ਦੇ? ਮਾਤਾ ਦੇ ਚਰਨਾਂ ਦੇ ਵਿੱਚ ਜਿਹੜੇ ਭੋਲੇਨਾਥ ਦੀ ਮੂਰਤੀ ਹੈ, ਉਹਨਾਂ ਦੀ ਪੂਜਾ ਅਰਚਨਾ ਨਹੀਂ ਹੋ ਰਹੀ। ਯਾਨੀ ਕਿ ਮੇਨ ਮੂਰਤੀ ਹੈ ਉਸ ਮੰਦਿਰ ਦੀ, ਬਾਕੀ ਸੱਜੇ ਖੱਬੇ ਮੂਰਤੀਆਂ ਨੂੰ ਛੱਡ ਦਈਏ, ਉਸ ਮੇਨ ਮੂਰਤੀ ਦੀ ਭੋਲੇਨਾਥ ਦੀ ਨਾ ਪੂਜਾ ਅਰਚਨਾ ਹੋ ਰਹੀ ਹੈ, ਨਾ ਉਹਨਾਂ ਦੇ ਦਰਸ਼ਨ ਕਰਵਾਏ ਜਾ ਰਹੇ ਨੇ। ਜਿਹੜੀ ਇਹ ਸਿੱਧ ਸ਼ਕਤੀ ਪੀਠ ਹੈ, ਇੱਥੇ ਜਿਹੜਾ ਹਵਨ ਯੱਗ ਦੀ ਜੋ ਪਰੰਪਰਾ ਹੈ, ਤੁਸੀਂ ਨੈਣਾ ਦੇਵੀ ਮਾਤਾ ਮੰਦਿਰ ਜਾਓਗੇ ਪਹਾੜ ਦੇ ਵਿੱਚ ਤਾਂ ਤੁਹਾਨੂੰ ਉੱਥੇ ਹਵਨ ਮਿਲੇਗਾ ਚੌਵੀ ਘੰਟੇ ਹੁੰਦਾ। ਇੱਥੇ ਹਵਨ ਯੱਗ ਨਹੀਂ ਹੋ ਰਿਹਾ, ਕੋਈ ਦੇਵੀ ਭਾਗਵਤ ਦਾ ਪਾਠ ਨਹੀਂ ਹੋ ਰਿਹਾ, ਕੋਈ ਸਪਤਸ਼ਤੀ ਦਾ ਪਾਠ ਨਹੀਂ ਹੋ ਰਿਹਾ। ਧਾਰਮਿਕ ਮਰਿਆਦਾ ਕਿੱਥੇ ਹੈ? ਇਹ ਤਾਂ ਸਿਰਫ ਇੱਕ ਦੁਕਾਨ ਬਣਾ ਰੱਖੀ ਹੈ ਸਰਕਾਰ। ਦੇਖੋ, ਡੀਸੀ ਦਾ ਕੰਮ ਨਹੀਂ ਹੈ ਦੇਖਣਾ ਵੀ ਸਾਡੀ ਆਰਤੀ ਸੱਜੇ ਨੂੰ ਘੁਮਾਈ ਜਾਏਗੀ ਜਾਂ ਖੱਬੇ ਨੂੰ ਘੁਮਾਈ ਜਾਏਗੀ। ਅਸੀਂ ਡੀਸੀ ਵੀ ਦੇਖੋ, ਪ੍ਰਸ਼ਾਸਨ ਦਾ ਕੰਮ ਤਾਂ ਐਡਮਿਨਿਸਟ੍ਰੇਸ਼ਨ ਕਰਨਾ ਹੈ। ਜਿਹੜਾ ਧਾਰਮਿਕ ਕੰਮ ਹੈ, ਉਹ ਧਾਰਮਿਕ ਮਹਾਂਪੁਰਸ਼ਾਂ ਦਾ ਕੰਮ ਹੈ, ਸਾਡੇ ਸੰਤਾਂ ਮਹੰਤਾਂ ਦਾ ਕੰਮ ਹੈ, ਮਹਾਂਪੁਰਸ਼ਾਂ ਦਾ ਕੰਮ ਹੈ, ਵਿਦਵਾਨ ਸ਼ਾਸਤਰੀਆਂ ਦਾ ਕੰਮ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਸਰਕਾਰ ਇਹਨਾਂ ਦੇ ਉੱਤੇ ਕਬਜ਼ਾ ਛੱਡੇ ਤੇ ਸਾਡਾ ਇੱਕ ਜਿਹੜਾ ਬੋਰਡ ਹੈਗਾ, ਇਹਦੇ 'ਚ ਇਹਨੂੰ ਸਾਰੀ ਇੱਕ ਕਮੇਟੀ ਬਣੇ, ਕਮੇਟੀ ਬਣ ਕੇ ਕਾਨੂੰਨ ਦੇ ਮੁਤਾਬਕ ਕਾਨੂੰਨ ਬਣਾਉਣ ਦੀ ਜ਼ਰੂਰਤ ਹੈ। ਜੇ ਸਾਡੀ ਇੱਕ ਪਿੱਛੇ ਹੋਰ ਵੀ ਗੱਲ ਆਈ, ਤੁਹਾਡੀ ਗੱਲ ਦੇ ਵਿੱਚ ਇੱਕ ਮੈਂ ਗੱਲ ਕਰ ਦਿੰਦਾ, ਇੱਕ ਹੋਰ ਗੱਲ ਆਈ ਕਿ ਜਿਹੜੇ